ਅੱਜ ਦੀ ਸਾਡੀ ਵੀਡੀਓ ਦੇ ਕੋ ਸਪਾਂਸਰ ਨੇ ਫੂਡ ਅਠਾਰਾਂ ਟੀਮ।
ਸਾਡੇ ਜਿਹੜੇ ਸਪਾਂਸਰ ਨੇ ਸਰਦਾਰ ਸਤਕੀਰਤ ਸਿੰਘ, ਜਿਹੜੇ ਕਿ ਸ਼ੈਫ ਨੇ, ਤੇ ਉਹਨਾਂ ਦਾ ਇੱਕ ਨਾ ਬਹੁਤ ਬਿਹਤਰੀਨ ਉਹਨਾਂ ਨੇ ਅਚਾਰ ਤਿਆਰ ਕੀਤਾ ਚਿਕਨ ਦਾ ਤੇ ਮਟਨ ਦਾ। ਉਹਨਾਂ ਦਾ ਅਚਾਰ ਧੁੰਮਾ ਪਾ ਰਿਹਾ ਗਲੋਬਲੀ, ਕੈਨੇਡਾ, ਅਮਰੀਕਾ, ਇੰਗਲੈਂਡ ਬਹੁਤ ਭਾਰੀ ਮਾਤਰਾ 'ਚ ਜਾ ਰਿਹਾ ਤੇ ਲੋਕਲ ਵੀ ਬਹੁਤ ਉਹਨਾਂ ਕੋਲੇ ਆਰਡਰ ਮਤਲਬ ਆ ਰਹੇ ਨੇ। ਤੇ ਤੁਹਾਡੇ ਚੋਂ ਵੀ ਕਿਸੇ ਨੂੰ ਅਗਰ ਇਹ ਅਚਾਰ ਤੁਸੀਂ ਟੇਸਟ ਕਰਨਾ ਹੋਵੇ, ਖਾਣਾ ਹੋਵੇ,
ਆ ਥੱਲੇ ਦਿੱਤੇ ਨੰਬਰਾਂ ਤੇ
ਇਹ ਜਿਹੜੇ ਨੰਬਰ ਥੱਲੇ ਆ ਰਹੇ ਨੇ ਜੀ, ਤੁਸੀਂ ਉਹਨਾਂ ਤੇ ਆਰਡਰ ਪਾ ਸਕਦੇ ਹੋ WhatsApp ਤੇ। ਉਹ ਨੰਬਰ ਹੈਗਾ ਜੀ ਬਿਆਸੀ ਚੌਂਹਠ ਵੀਹ ਅੱਸੀ ਬਾਈ, ਤੇ ਇਹ ਤੇ ਤੁਸੀਂ ਆਪਣਾ WhatsApp ਦੇ ਉੱਪਰ ਆਰਡਰ ਪਲੇਸ ਕਰ ਸਕਦੇ ਹੋ।
ਤੇ ਇਹ ਤੁਹਾਡੇ ਘਰੇ ਆ ਜਾਊਗਾ।
ਹਾਂਜੀ, ਇਹ ਅਚਾਰ ਤੁਹਾਡੇ ਘਰੇ ਡਿਲੀਵਰ ਹੋ ਜਾਊਗਾ।
ਹੁਣ ਉਹਨਾਂ ਨੇ ਵੈਜ ਦਾ ਵੀ ਕੰਮ ਸ਼ੁਰੂ ਕਰਤਾ ਵਾ। ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, hiddenhand ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰਦਾਰ ਜੀ, ਕੱਲ ਮੈਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਡੇਰਾ ਮੁਖੀ ਬਿਆਸ ਜੀ ਬਿਕਰਮ ਸਿੰਘ ਮਜੀਠੀਆ ਨਾਭੇ ਉਹਨਾਂ ਦੀ ਮੁਲਾਕਾਤ ਤੇ ਗਏ ਆ। ਉਹਦੇ ਬਾਰੇ ਮੈਨੂੰ ਦੱਸੋ ਕਿ ਕੀ ਚੀਜ਼ ਹੈ ਉਹ?
ਹਾਂਜੀ, ਇਹ ਆਪਣਾ ਡੇਰਾ ਮੁਖੀ ਬਿਆਸ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ।
ਬਿਲਕੁਲ।
ਇਹ ਜਿਹੜਾ ਡੇਰਾ ਬਿਆਸ ਹੈ ਨਾ, ਇਹ ਅਸਲ ਦੇ ਵਿੱਚ ਡੇਰਾ ਬਿਆਸ, ਡੇਰਾ ਜਿਹੜਾ ਸੱਚਾ ਸੌਦਾ ਸਿਰਸਾ, ਤੇ ਇੱਕ ਆਗਰੇ ਹੈ ਡੇਰਾ ਰੂਹਾਨੀ ਮਿਸ਼ਨ, ਤੇ ਇੱਕ ਜਗਮਾਲ ਵਾਲੀ ਵਾਲਾ ਡੇਰਾ ਸੱਚਾ ਸੌਦਾ, ਇਹ ਸਾਰੇ ਅਸਲ ਦੇ ਵਿੱਚ ਇੱਕ ਦਰਖਤ ਦੀਆਂ ਹੀ ਸ਼ਾਖਾਵਾਂ ਨੇ।
ਹੂੰ। ਓਕੇ।
ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜਾ ਮਤਲਬ ਜਿਹੜਾ ਡੇਰਾ ਸੀਗਾ ਸਰਸੇ ਵਾਲਾ, ਉਹਨਾਂ ਨੇ ਪੋਲੀਟੀਕਲੀ ਜਿਹੜਾ ਮਤਲਬ ਵਿਚਰਨਾ ਚਾਲੂ ਕੀਤਾ ਜਦੋਂ ਗੁਰਮੀਤ ਰਾਮ ਰਹੀਮ ਸਿੰਘ ਡੇਰੇ ਦੇ ਮੁਖੀ ਬਣਦੇ ਨੇ।
ਠੀਕ ਹੈ ਜੀ।
ਤੇ ਜਿਹੜਾ ਡੇਰਾ ਬਿਆਸ ਹੈ, ਇਹ ਮਤਲਬ ਬਿਲਕੁਲ ਨਾਰਮਲ ਸੀਗੇ, ਇਹ ਕੋਈ ਰਾਜਨੀਤਿਕ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀ, ਨਾ ਹੀ ਕੋਈ ਇੰਟਰਫੇਰੈਂਸ ਕਰਦੇ ਸੀਗੇ।
ਹੂੰ।
ਇਹ ਫਿਰ ਜਦੋਂ ਮਤਲਬ ਇਹਦੇ ਡੇਰਾ ਬਿਆਸ ਦੇ ਜਿਹੜੇ ਨਾ ਸਭ ਤੋਂ ਪਹਿਲੇ ਮੁਖੀ ਸੀਗੇ, ਉਹ ਸੀ ਬਾਬਾ ਜੈਮਲ ਸਿੰਘ।
ਠੀਕ ਹੈ। ਹੂੰ।
ਉਸ ਤੋਂ ਬਾਅਦ ਫਿਰ ਆਏ ਬਾਬਾ ਸਾਵਣ ਸਿੰਘ, ਫਿਰ ਬਾਬਾ ਜਗਤ ਸਿੰਘ, ਉਸ ਤੋਂ ਬਾਅਦ ਬਾਬਾ ਚਰਨ ਸਿੰਘ, ਤੇ ਉਹਨਾਂ ਦੇ ਅੱਗੋਂ ਭਤੀਜੇ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ।
ਅੱਛਾ। ਓਕੇ ਜੀ।
ਤੇ ਉਸ ਤੋਂ ਬਾਅਦ ਜਸਦੀਪ ਸਿੰਘ ਗਿੱਲ ਨੂੰ ਬਾਬਾ ਜੀ ਨੇ ਆਪਣਾ ਉੱਤਰਾਅਧਿਕਾਰੀ ਘੋਸ਼ਿਤ ਕੀਤਾ।
ਠੀਕ ਹੈ ਜੀ।
ਇਹ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਨਾ, ਇਹ ਦੋ ਹਜ਼ਾਰ ਬਾਰਾਂ ਤੋਂ ਮਤਲਬ ਪੋਲੀਟੀਕਲੀ ਵਿਚਰਨਾ ਚਾਲੂ ਇਹਨਾਂ ਨੇ ਵੀ ਸ਼ੁਰੂ ਕੀਤਾ। ਇਹ ਜਿਹੜਾ ਡੇਰਾ, ਇਹ ਤਕਰੀਬਨ ਡੇਰਾ ਬਿਆਸ ਸੌ ਦੇ ਕਰੀਬ ਮਤਲਬ ਮੁਲਕਾਂ ਦੇ ਵਿੱਚ ਇਹਨਾਂ ਦੇ ਪੈਰੋਕਾਰ ਫੈਲੇ ਹੋਏ ਨੇ, ਮਤਲਬ ਡੇਰੇ ਨੇ ਇਹਨਾਂ ਦੇ।
ਹੂੰ।
ਪੰਜਾਬ 'ਚ ਤਾਂ ਕੋਈ ਮਤਲਬ ਸ਼ਹਿਰ, ਸ਼ਹਿਰ ਕੀ ਕਸਬਿਆਂ 'ਚ ਵੀ, ਪਿੰਡਾਂ 'ਚ ਵੀ ਈਵਨ ਕਿ ਹੁਣ ਤਾਂ ਡੇਰਿਆਂ ਦੀਆਂ ਸ਼ਾਖਾਵਾਂ ਬਣ ਗਈਆਂ ਨੇ। ਮਤਲਬ ਡੇਰਾ ਬਹੁਤ ਜ਼ਿਆਦਾ ਡੇਰੇ ਦਾ ਫੈਲਾਅ ਹੋਇਆ, ਇਹਨਾਂ ਦੇ ਪੈਰੋਕਾਰ ਵੀ ਕਰੋੜਾਂ ਦੀ ਗਿਣਤੀ 'ਚ ਨੇ। ਤੇ ਜਦੋਂ ਜਿਸ ਬੰਦੇ ਕੋਲੇ ਕਰੋੜਾਂ ਦੀ ਗਿਣਤੀ ਦੇ ਵਿੱਚ ਫਾਲੋਅਰ ਹੋਣ ਨਾ, ਫਿਰ ਉਹਨੂੰ ਥੋੜ੍ਹਾ ਜਿਹਾ ਆਪਣੇ ਆਪ ਤੇ ਹੋਣ ਲੱਗ ਜਾਂਦਾ ਵੀ ਮੈਂ ਕਿਉਂ ਨਾ ਹੁਣ ਪੋਲੀਟੀਕਲ, ਕਿਉਂਕਿ ਪੋਲੀਟੀਕਲ ਲੋਕਾਂ ਦੀ ਵੀ ਫਿਰ ਇਹਨਾਂ ਤੇ ਟੇਕ ਰਹਿਣ ਲੱਗ ਜਾਂਦੀ ਆ। ਉਹ ਪੋਲੀਟੀਕਲ ਲੋਕ ਆ ਜਿਹੜੇ, ਫਿਰ ਉਹ ਨਾ ਇਹਨਾਂ ਦੇ ਮਤਲਬ ਅੰਨੇ ਬਹਾਨੇ ਗੇੜੇ ਮਾਰਨ ਲੱਗ ਜਾਂਦੇ ਆ। ਈਵਨ ਕਿ ਇਸ ਡੇਰੇ 'ਚ ਤਾਂ ਪ੍ਰਧਾਨ ਮੰਤਰੀ ਤੱਕਰ ਆਉਂਦੇ ਰਹੇ ਨੇ, ਮਤਲਬ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਉਹ ਵੀ ਇਸ ਡੇਰੇ 'ਚ ਆਉਂਦੇ ਰਹੇ ਨੇ, ਤੇ ਮਤਲਬ ਵਾਜਪੇਈ, ਇਸ ਤੋਂ ਬਾਅਦ ਆਪਣੇ ਜਿਹੜੇ ਮੋਦੀ ਜੀ ਨੇ, ਅਮਿਤ ਸ਼ਾਹ ਜੀ ਨੇ, ਤੇ ਆਪਣੇ ਕਾਂਗਰਸ ਦੇ ਰਾਹੁਲ ਗਾਂਧੀ, ਮਤਲਬ ਵੱਡੇ ਵੱਡੇ ਲੀਡਰ ਉਹ ਇਸ ਡੇਰੇ ਦੇ ਵਿੱਚ ਨਤਮਸਤਕ ਹੁੰਦੇ ਰਹੇ ਨੇ। ਹੁਣ ਉਹ ਇਹ ਸਮਝ ਨਹੀਂ ਆਉਂਦੀ ਵੀ ਜਦੋਂ ਉਹ ਡੇਰੇ 'ਚ ਐਡੇ ਐਡੇ ਵੱਡੇ ਲੀਡਰ ਆਉਂਦੇ ਨੇ, ਬਾਬਾ ਜੀ ਕਿਤੇ ਆਪਦੀ ਸੰਗਤ ਨੂੰ ਇਹ ਦਰਸਾਉਣ ਦੀ ਕੋਸ਼ਿਸ਼ ਕਰਦੇ ਆ ਵੀ ਦੇਖੋ ਮੇਰੀ ਕਿੱਡੀ ਪਾਵਰ ਹੈ, ਵੀ ਦੇਖੋ ਮੇਰੇ ਲੋਕ ਨਤਮਸਤਕ ਹੁੰਦੇ ਆ।
ਪਾਵਰ ਆ, ਹੂੰ
ਪੋਲੀਟੀਕਲ ਲੋਕਾਂ ਨੇ ਤਾਂ ਆਪਦੀ ਮਾਈਲੇਜ ਲੈਣੀ ਹੁੰਦੀ ਆ, ਜਿਹੜੇ ਇਹਨਾਂ ਦੇ ਪੈਰੋਕਾਰ ਹੁੰਦੇ ਆ, ਬਾਬਿਆਂ ਨਾਲ ਫੋਟੋਆਂ ਕਰਾ ਕੇ ਵੀ ਅਸੀਂ ਤੁਹਾਡੇ ਨਾਲ, ਸਾਡੇ ਬਾਬਾ ਜੀ ਦਾ ਆਸ਼ੀਰਵਾਦ ਸਾਡੇ ਨਾਲ ਹੈ।
ਬਿਲਕੁਲ।
ਮਤਲਬ ਇਹ ਸਾਰਾ ਕੁਝ ਇਦਾਂ ਚੱਲਦਾ। ਹੁਣ ਆ ਜੀ ਇਹ ਗੱਲ ਆਪਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਦੋਂ ਪਟਿਆ ਨਾਭੇ ਜੇਲ੍ਹ 'ਚ ਜਾਂਦੇ ਨੇ, ਗੱਡੀਆਂ ਦਾ ਕਾਫਲਾ ਘੂੰ ਘੂੰ ਕਰਦਾ ਨਾਭਾ ਜੇ ਵੜਦਾ, ਤੇ ਤਕਰੀਬਨ ਅੱਧਾ ਘੰਟਾ ਬਾਬਾ ਗੁਰਿੰਦਰ ਸਿੰਘ ਜੇਲ੍ਹ ਦੇ ਵਿੱਚ, ਕਿਉਂਕਿ ਉੱਥੇ ਬਿਕਰਮ ਸਿੰਘ ਮਜੀਠੀਆ ਜਿਹੜੇ ਕਿ ਬਾਬਾ ਗੁਰਿੰਦਰ ਸਿੰਘ ਦੇ ਰਿਸ਼ਤੇਦਾਰੀ ਵੀ ਪੈਂਦੀ ਆ ਉਹਨਾਂ ਦੀ, ਜਿਹੜੇ ਆਪਣੇ ਮਜੀਠੀਆ ਸਾਹਿਬ ਨੇ ਉਹਨਾਂ ਦੀ ਜਿਹੜੀ ਵਾਈਫ ਹੈ ਗਨੀਵ ਕੌਰ ਮਜੀਠੀਆ, ਮਤਲਬ ਉਹਨਾਂ ਦੇ ਭਰਾ ਨੂੰ, ਮਤਲਬ ਬਾਬਾ ਜੀ ਦੇ ਸਾਢੂ ਦੀਆਂ ਦੋਨਾਂ ਦੋ ਕੁੜੀਆਂ ਦੋਵੇਂ ਭਰਾਵਾਂ ਨੂੰ ਵਿਆਹੀਆਂ ਹੋਈਆਂ, ਮਤਲਬ ਉਹਦੀਆਂ ਭਰਜਾਈਆਂ, ਨਹੀਂ ਨਹੀਂ ਭਰਜਾਈਆਂ ਨੇ, ਮਤਲਬ ਗਨੀਵ ਕੌਰ ਮਜੀਠੀਆ ਦੀਆਂ ਬਾਬਾ ਜੀ ਦੀਆਂ ਭਾਣਜੀਆਂ ਭਰਜਾਈਆਂ ਨੇ, ਮਤਲਬ ਨੇੜੇ ਦਾ ਹੀ ਰਿਸ਼ਤਾ, ਬਹੁਤੀ ਦੂਰ ਦਾ ਨਹੀਂ ਹੈਗਾ।
ਬਿਲਕੁਲ। ਓਕੇ। ਹੂੰ ਬਾਹਲੀ ਦੂਰ ਦੀ ਰਿਸ਼ਤੇਦਾਰੀ ਹੈ। ਓਕੇ। ਹੂੰ ਹੂੰ ਹੂੰ
ਤੇ ਹੁਣ ਪਿੱਛੇ ਜੇ ਆਪਾਂ ਇੱਕ ਗੱਲ ਕੀਤੀ ਸੀ ਕਿ ਮਜੀਠੀਆ ਕੇਸ ਦੇ ਵਿੱਚ ਜਿਹੜਾ ਗਜਪਤ ਸਿੰਘ ਗਰੇਵਾਲ ਹੈ, ਬਿਕਰਮ ਸਿੰਘ ਮਜੀਠੀਆ ਦਾ ਸਾਲਾ, ਉਹਨੂੰ ਵੀ ਸੰਮਨ ਵਿਜੀਲੈਂਸ ਕਰ ਰਹੀ ਹੈ, ਬੁਲਾ ਰਹੀ ਹੈ, ਤੇ ਉਹ ਜਾ ਨਹੀਂ ਰਹੇ।
ਹੂੰ ਬਿਲਕੁਲ। ਹੂੰ
ਮਤਲਬ ਇਹ ਕਈ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਬਾਬਾ ਜੀ ਨੇ ਉੱਥੇ ਪਹੁੰਚ ਕੇ ਵੀ ਭਾਈ ਮਜੀਠੀਆ ਮੇਰਾ ਜ਼ਿਆਦਾ ਦੂਰ ਦਾ ਰਿਸ਼ਤੇਦਾਰ ਹੈ ਤੇ ਜਿਨ੍ਹਾਂ ਨੂੰ ਤੁਸੀਂ ਬੁਲਾ ਰਹੇ ਹੋ ਗਜਪਤ ਸਿੰਘ ਗਰੇਵਾਲ, ਉਹ ਮੇਰੇ ਬਹੁਤ ਨੇੜੇ ਦੇ ਨੇ।
ਸਮਨ ਨੇੜੇ ਦੇ ਨੇ, ਹਾਂ।
ਮਤਲਬ ਇਹਦੇ ਵਿੱਚ ਹੁਣ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ, ਕਿਉਂਕਿ ਦੇਖੋ ਜੇ ਡੇਰਾ ਬਿਆਸ ਮੁਖੀ ਉੱਥੇ ਗਏ ਨੇ ਤਾਂ ਇਹ ਉੱਪਰੋਂ ਵੀ ਪਹਿਲਾਂ ਤਾਂ ਬਣ ਕੇ ਆਇਆ ਹੋਊ ਹਿਸਾਬ ਕਿਤਾਬ।
ਹੂੰ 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 ਬਿਲਕੁਲ ਜੀ।
ਬਾਬਾ ਜੀ ਦੀਆਂ ਮੀਟਿੰਗਾਂ ਆਰ ਐਸ ਐਸ ਮੁਖੀ ਨਾਲ ਵੀ ਹੋਈਆਂ ਨੇ, ਮਤਲਬ ਅਮਿਤ ਸ਼ਾਹ ਨਾਲ ਵੀ, ਮਤਲਬ ਉਸ ਤੋਂ ਬਾਅਦ ਇੱਦਾਂ ਦੀਆਂ ਚਰਚਾਵਾਂ ਬਹੁਤ ਚੱਲੀਆਂ।
ਓਕੇ। ਹੂੰ
ਤੇ ਕੁਝ ਲੋਕੀ ਚਰਚਾ ਕਰ ਰਹੇ ਨੇ ਵੀ ਸ਼ਾਇਦ ਮਜੀਠੀਆ ਸਾਹਿਬ, ਕਿਉਂਕਿ ਅਕਾਲੀ ਦਲ ਦੇ ਵਿੱਚ ਮਜੀਠੀਆ ਸਾਹਿਬ ਨਾਲ ਹਿਸਾਬ ਕਿਤਾਬ ਸਹੀ ਨਹੀਂ, ਆਪਣਾ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤੇ ਮਜੀਠੀਆ ਦੇ ਜੀਜਾ ਜੀ, ਉਹਨਾਂ ਨਾਲ ਵੀ ਮਜੀਠੀਆ ਸਾਹਿਬ ਦੀਆਂ ਪਿਛਲੇ ਸਮੇਂ ਦੇ ਵਿੱਚ ਦੂਰੀਆਂ ਬਹੁਤ ਜ਼ਿਆਦਾ ਵਧ ਗਈਆਂ ਸੀ, ਪਾੜਾ ਜ਼ਿਆਦਾ ਵਧ ਗਿਆ ਸੀ।
ਬਿਲਕੁਲ ਜੀ, ਹੂੰ ਹੂੰ
ਤੇ ਬੀਜੇਪੀ ਕੋਲੇ ਵੀ ਮਤਲਬ ਮਾਝੇ ਦੇ ਵਿੱਚ ਕੋਈ ਲੀਡਰ ਹੈ ਨਹੀਂ।
ਬਿਲਕੁਲ।
ਤੇ ਫਿਰ ਜਿਹੜੀ ਇਹ ਜਿਹੜੀ ਬੀਜੇਪੀ ਹੈ ਨਾ, ਇਹ ਮਤਲਬ ਹਰ ਬੜੀ ਬਰੀਕੀ ਨਾਲ ਸਾਰਾ ਕੁਝ ਕਰਦੀ ਹੈ ਵੀ ਸਾਡੇ ਕੋਲੇ ਮਾਝੇ 'ਚ ਲੀਡਰ ਵੀ ਆ ਜਾਊਗਾ।
ਬਿਲਕੁਲ।
ਤੇ ਬਿਕਰਮ ਸਿੰਘ ਮਜੀਠੀਆ ਦੇ ਬਰਾਬਰ ਕੱਦ ਬੁੱਤ ਦਾ ਮੇਰੇ ਖਿਆਲ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਮਾਝੇ ਦੇ ਵਿੱਚ ਕੋਈ ਲੀਡਰ ਹੈ ਨਹੀਂ।
ਇਹ ਤਾਂ ਗੱਲ ਬਿਲਕੁਲ ਸਹੀ ਹੈ ਜੀ।
ਤੇ ਐਵੇਂ ਨਹੀਂ ਮਾਝੇ ਦਾ ਜਰਨੈਲ ਕਹਿੰਦੇ ਸੀ ਬਿਕਰਮ ਸਿੰਘ ਮਜੀਠੀਆ ਨੂੰ। ਤੇ ਉਸ ਪਾਸੇ ਵੀ ਕੁਛ ਇਹਨੂੰ ਆਪਾਂ ਜੋੜ ਕੇ ਦੇਖ ਸਕਦੇ ਹਾਂ ਵੀ ਮਜੀਠੀਆ ਸਾਹਿਬ ਨੂੰ ਜਦੋਂ ਬਾਬਾ ਗੁਰਿੰਦਰ ਸਿੰਘ ਮਿਲਣ ਗਏ ਆ ਤੇ ਉਹਨਾਂ ਨੂੰ ਮਤਲਬ ਬਹੁਤ ਜ਼ਿਆਦਾ ਉਤਸ਼ਾਹ ਵੀ ਮਿਲਿਆ ਹੋਊਗਾ ਵੀ ਹੁਣ ਮੈਂ ਲੱਗਦਾ ਕਿ ਬਾਬਾ ਜੀ ਵੀ ਕਹੇ ਹੋਣੇ ਵੀ ਹੁਣ ਭਾਈ ਛੇਤੀ ਤੇਰੀ ਜ਼ਮਾਨਤ ਹੋ ਜੂ। ਉਨੱਤੀ ਤਰੀਕ ਲੱਗੀ ਹੋਈ ਹੈ, ਸ਼ਾਇਦ ਹਾਈ ਕੋਰਟ ਦੇ ਵਿੱਚ ਉਨੱਤੀ ਤਰੀਕ ਨੂੰ ਜਵਾਬ ਦੇਣਾ ਪੰਜਾਬ ਸਰਕਾਰ ਨੇ, ਸ਼ਾਇਦ ਉਦੋਂ ਜ਼ਮਾਨਤ ਹੋ ਜੇ ਜਾਂ ਫਿਰ ਚੌਦਾਂ ਤਰੀਕ ਤਾਂ ਹੈਗੀ ਅਕਤੂਬਰ ਦੀ ਜਿਹੜੀ ਜ਼ਮਾਨਤ ਦੀ ਇਹਨਾਂ ਦੀ ਡੇਟ ਪਈ ਹੋਈ ਹੈ। ਮੈਨੂੰ ਲੱਗਦਾ ਵੀ ਸ਼ਾਇਦ ਵੀ ਬਿਕਰਮ ਸਿੰਘ ਮਜੀਠੀਆ ਦੀਵਾਲੀ ਤੋਂ ਪਹਿਲਾਂ ਪਹਿਲਾਂ ਜ਼ਮਾਨਤ ਕਰਾ ਕੇ ਤੇ ਬਾਹਰ ਆ ਸਕਦੇ ਆ।
ਤੇ ਬੀਜੇਪੀ ਦੇ ਨਾਲ ਇਹਨਾਂ ਦੀ ਕੋਈ ਖਿਚੜੀ ਵੀ ਪੱਕ ਸਕਦੀ ਆ।
ਕੁਝ ਵੀ ਹੋ ਸਕਦਾ। ਦੇਖੋ, ਰਾਜਨੀਤੀ ਦੇ ਵਿੱਚ ਕੁਝ ਵੀ ਅਸੰਭਵ ਨਹੀਂ, ਹਰ ਚੀਜ਼ ਸੰਭਵ ਹੈ।
ਹਾਂਜੀ,
ਨਾ ਰਾਜਨੀਤੀ ਦੇ ਵਿੱਚ ਕੋਈ ਮਤਲਬ ਆਪਾਂ ਕਹੀਏ ਪਰਮਾਨੈਂਟਲੀ ਦੁਸ਼ਮਣ ਹੁੰਦਾ, ਨਾ ਪਰਮਾਨੈਂਟਲੀ ਕੋਈ ਦੋਸਤ ਹੁੰਦਾ।
ਬਿਲਕੁਲ, ਹਾਂਜੀ।
ਜਿਹੜੀ ਰਾਜਨੀਤੀ ਹੈ ਨਾ, ਉਹ ਕੀ ਹੈ, ਮਤਲਬ ਉਹਨਾਂ ਨੇ ਆਪਦਾ ਮੌਕੇ ਦਾ ਮੌਕਾ ਪ੍ਰਸਤੀ ਦੀ ਅੱਜ ਕੱਲ੍ਹ ਰਾਜਨੀਤੀ ਹੈ। ਉਹਨਾਂ ਨੇ ਆਪਣਾ ਮੌਕਾ ਦੇਖਣਾ, ਆਪਦਾ ਹਿਸਾਬ ਕਿਤਾਬ ਲੀਡਰ ਨੇ ਦੇਖਣਾ ਵੀ ਮੇਰਾ ਹਿਸਾਬ ਕਿਤਾਬ ਕਿੱਥੇ ਫਿੱਟ ਪੈਂਦਾ, ਕਿੱਥੇ ਮੈਨੂੰ ਠੀਕ ਲੱਗਦਾ, ਤੇ ਉਹ ਉਸੇ ਹਿਸਾਬ ਨਾਲ ਉਧਰ ਹੀ ਢਲ ਜਾਂਦੇ ਨੇ। ਕੋਈ ਉਹਨਾਂ ਨੂੰ ਇਹ ਨਹੀਂ ਹੈ ਵੀ ਇਸ ਪਾਰਟੀ ਮੇਰੀ ਐਂਟੀ ਪਾਰਟੀ ਹੈ, ਇਹ ਪਾਰਟੀ ਮੇਰੀ ਆਪਣੀ ਪਾਰਟੀ ਹੈ, ਕੁਛ ਨਹੀਂ ਹੈਗਾ। ਉਹਨਾਂ ਨੇ ਮੌਕਾ ਜਿੱਥੇ ਦੇਖਣਾ ਵੀ ਮੇਰੇ ਲਈ ਕੀ ਜ਼ਿਆਦਾ ਬੈਨੀਫੀਸ਼ੀਅਲ ਹੈ, ਉਹ ਉਧਰ ਹੀ ਉਸੇ ਪਾਰਟੀ ਦਾ ਪੱਲਾ ਅੱਜ ਕੱਲ੍ਹ ਲੋਕ ਫੜ ਲੈਂਦੇ ਨੇ।
ਠੀਕ ਹੈ।
ਉਹੀ ਲੀਡਰ ਹੁੰਦੇ ਨੇ ਜਿਹੜੇ ਪਹਿਲਾਂ ਗਾਲਾਂ ਕੱਢਦੇ ਹੁੰਦੇ ਨੇ, ਫੇਰ ਉਹੀ ਲੀਡਰ ਆਪਾਂ ਦੇਖਦੇ ਹਾਂ ਵੀ ਇੱਕ ਦੂਜੇ ਨੂੰ ਜੱਫੀਆਂ ਵੀ ਪਾ ਰਹੇ ਹੁੰਦੇ ਨੇ।
ਹਾਂਜੀ, ਹਾਂਜੀ ਹਾਂਜੀ, ਕਹਿੰਦੇ ਲੰਡੂ ਆ ਲੰਡੂ, ਸਵੇਰੇ ਕਹਿ ਦੇਣਗੇ ਤੇ ਸ਼ਾਮੀ ਪਾ ਦੇਣਗੇ ਚੱਲ ਆ ਫਿਰ ਜੱਫੀ ਪਾ।
ਮਤਲਬ ਕੀ ਹੈ, ਜਿਹੜੀ ਨਾ ਰਾਜਨੀਤੀ ਦੇ ਵਿੱਚ ਕੋਈ ਵੀ ਕਦੇ ਵੀ ਪੱਕਾ ਦੁਸ਼ਮਣ ਨਹੀਂ ਹੁੰਦਾ, ਕੋਈ ਵੀ ਪੱਕਾ ਦੋਸਤ ਨਹੀਂ ਹੁੰਦਾ।
ਬਿਲਕੁਲ। ਹੂੰ
ਰਾਜਨੀਤੀ ਮੌਕੇ ਦੀ ਹੁੰਦੀ ਹੈ। ਜਿਹੜਾ ਮੌਕੇ ਨੂੰ ਦੇਖ ਕੇ ਚੌਕਾ ਲਾ ਗਿਆ ਉਹੀ ਅਸਲੀ ਲੀਡਰ ਹੈ।
ਹੂੰ
ਇਹੀ ਪੋਲਿਟਿਕਸ ਹੈ। ਮਤਲਬ ਜੇ ਆਪਾਂ ਕਹੀਏ ਪੋਲਿਟਿਕਸ ਨੂੰ, ਇਹੀ ਅੱਜ ਦੀ ਜੋ ਜ਼ਮਾਨੇ ਦੀ ਪੋਲਿਟਿਕਸ ਹੈ, ਜਿਹੜਾ ਮੌਕੇ ਨੂੰ ਦੇਖ ਕੇ ਚੌਕਾ ਲਾਵੇ ਉਹੀ ਵੱਡਾ ਲੀਡਰ ਹੁਣ ਆਪਣੇ ਦੇਖ ਲਈਏ ਬਿਹਾਰ ਦੇ ਵਿੱਚ ਨਿਤੀਸ਼ ਕੁਮਾਰ ਆ, ਉਹ ਕਿਵੇਂ ਹਰ ਵਾਰੀ ਮਤਲਬ ਪਾਲਾ ਪਾਲਾ ਬਦਲ ਲੈਂਦੇ ਨੇ।
ਹੂੰ ਲੀਡਰ ਹੈ। ਬਿਲਕੁਲ ਜੀ, ਬਿਲਕੁਲ। ਹਾਂਜੀ,
ਉਹ ਕਦੇ ਜਿਹਨੂੰ ਗਾਲਾਂ ਕੱਢਦੇ ਹੁੰਦੇ ਆ, ਫਿਰ ਮੁੜ ਕੇ ਉਹਦੇ ਨਾਲ ਹੋ ਜਾਂਦੇ ਨੇ, ਕਦੇ ਫਿਰ ਦੇਖਦੇ ਆ ਵੀ ਇਧਰੋਂ ਠੀਕ ਨਹੀਂ ਤਾਂ ਦੂਏ ਪਾਸੇ।
ਪਰ ਸੱਤਾ ਉਹਨਾਂ ਦੇ ਕਾਬੂ 'ਚ ਹੀ ਰਹਿੰਦੀ ਆ।
ਇਦਾਂ ਹੀ ਕਰਕੇ ਪੰਜ ਵਾਰ, ਤਕਰੀਬਨ ਉਹ ਪੰਜ ਵਾਰ ਮੁੱਖ ਮੰਤਰੀ ਬਣ ਚੁੱਕੇ ਨੇ।
ਬਿਲਕੁਲ।
ਇਹਨੂੰ ਕਹਿੰਦੇ ਆ ਵੀ ਮੌਕੇ ਤੇ ਚੌਕਾ ਲਾਉਣਾ।
ਹੂੰ
ਨਿਤੀਸ਼ ਕੁਮਾਰ ਇਸ ਚੀਜ਼ ਦੇ ਵਿੱਚ ਮਾਹਰ ਹੈ, ਇਸ ਕਰਕੇ ਉਹ ਪੰਜ ਵਾਰ ਮੁੱਖ ਮੰਤਰੀ ਬਣ ਗਿਆ।
ਹੂੰ
ਤੇ ਕੁਛ ਹੁਣ ਮਤਲਬ ਜਿਹੜੇ ਆ ਨਾ, ਜਿਹੜਾ ਬੀਜੇਪੀ ਆ, ਉਹ ਪੰਜਾਬ ਨੂੰ ਲੈ ਕੇ ਬਹੁਤ ਮਤਲਬ ਆਪਣੇ ਹਿਸਾਬ ਨਾਲ ਸੀਰੀਅਸ ਨੇ ਤੇ ਗੋਟੀਆਂ ਫਿੱਟ ਕਰ ਰਹੇ ਨੇ ਉਹ ਆਪਦੀਆਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਲੜਨ ਦੀਆਂ।
ਸੀਰੀਅਸ ਨੇ, ਹੂੰ
ਉਹਨਾਂ ਨੇ ਦੇਖੋ ਬੀਜੇਪੀ ਦਾ ਕੀ ਕੰਮ ਹੈ, ਬੀਜੇਪੀ ਨੇ ਸਭ ਤੋਂ ਪਹਿਲਾਂ ਕੀ ਕਰਨਾ ਹੁੰਦਾ, ਜਿਹੜੀ ਖੇਤਰੀ ਪਾਰਟੀ ਹੁੰਦੀ ਆ ਨਾ, ਉਹਨੂੰ ਕਮਜ਼ੋਰ ਕਰਨਾ, ਵੀ ਖੇਤਰੀ ਪਾਰਟੀ ਜਿੰਨੀ ਕਮਜ਼ੋਰ ਹੋਊਗੀ, ਅਸੀਂ ਜਾ ਕੇ ਉਨੇ ਹੀ ਸਟਰੋਂਗ ਹੋਵਾਂਗੇ।
ਉਹਨੂੰ ਕਮਜ਼ੋਰ ਕਰ ਦੇਣਾ। ਗੋਰਿਆਂ ਵਾਲਾ ਕੰਮ ਹੈ, divide and rule.
Divide and rule. ਉਹਨਾਂ ਨੇ ਤਕਰੀਬਨ ਹਰ ਥਾਂ ਤੇ, ਬਿਹਾਰ ਦੇ ਵਿੱਚ ਲੈ ਲਓ, ਫਿਰ ਤੁਸੀਂ ਮਹਾਰਾਸ਼ਟਰ 'ਚ ਲੈ ਲਓ, ਮਹਾਰਾਸ਼ਟਰ ਦੇ ਵਿੱਚ ਪਹਿਲਾਂ ਮਤਲਬ ਉਹਨਾਂ ਨੇ ਕਾਂਗਰਸ ਨੂੰ ਕਮਜ਼ੋਰ ਕੀਤਾ।
ਬੰਬੇ। ਬਿਲਕੁਲ।
ਜਿਹੜੇ ਸ਼ਰਦ ਪਵਾਰ ਸੀ, ਉਹ ਪਹਿਲਾਂ ਕਾਂਗਰਸ ਦੇ ਵਿੱਚ ਸੀ।
ਠੀਕ ਹੈ।
ਸ਼ਰਦ ਪਵਾਰ ਨੂੰ ਅਲੱਗ ਕੀਤਾ ਕਾਂਗਰਸ ਨਾਲੋਂ, ਉਹਨਾਂ ਨੇ ਆਪਣੀ ਐਨਸੀਪੀ ਬਣਾ ਲਈ, ਨੈਸ਼ਨਲ ਕਾਂਗਰਸ ਪਾਰਟੀ।
ਹੂੰ ਹੂੰ
ਫਿਰ ਉੱਥੇ ਉਹਨਾਂ ਨੇ ਇੱਕ ਜਿਹੜੇ ਕਿ ਸ਼ਰੀਕ ਖੜਾ ਕੀਤਾ ਸ਼ਿਵ ਸੈਨਾ ਦਾ, ਜਿਹੜਾ ਰਾਜ ਠਾਕਰੇ, ਉਹਦੇ ਨਾਲ ਗੱਲ ਨਹੀਂ ਬਣੀ ਤਾਂ ਸ਼ਿਵ ਸੈਨਾ ਦੇ ਵਿੱਚ ਵੀ ਬਗਾਵਤ ਕਰਾ ਦਿੱਤੀ।
ਠਾਕਰੇ ਜੀ। ਹੂੰ ਬਿਲਕੁਲ।
ਸ਼ਿਵ ਸੈਨਾ ਦੇ ਵੀ ਦੋ ਟੋਟੇ ਕਰਕੇ ਉਹਨਾਂ ਨੇ ਅਲੱਗ-ਅਲੱਗ ਕਰਤਾ। ਤੇ ਉਸੇ ਤਰ੍ਹਾਂ ਹੀ ਉਹਨਾਂ ਨੇ ਪੰਜਾਬ 'ਚ ਕੀਤਾ। ਪੰਜਾਬ ਦੇ ਵਿੱਚ ਅਕਾਲੀ ਦਲ ਦੇ ਪਹਿਲਾਂ ਹੀ ਉਹਨਾਂ ਨੇ ਕਈ ਟੋਟੇ ਕਰਤੇ।
ਬਿਲਕੁਲ ਜੀ ਬਿਲਕੁਲ।
ਜਿਹੜਾ ਹੁਣ ਦੇਖੋ ਅਕਾਲੀ ਦਲ ਪਹਿਲਾਂ ਬੀਜੇਪੀ ਨਾਲ ਲੜ ਕੇ ਸੱਤਾ ਬੀਜੇਪੀ ਭਾਈਵਾਲ ਰਹੀ ਹੈ, ਫਿਰ ਉਹਨਾਂ ਨੇ ਆਪਦੀਆਂ ਉਹੀ ਚਾਲਾਂ ਜਿਹੜੀਆਂ ਕਿ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਵਾਲੀਆਂ ਪੰਜਾਬ ਦੇ ਵਿੱਚ ਵੀ ਚੱਲਣੀਆਂ ਚਾਲੂ ਕੀਤੀਆਂ।
ਹੂੰ ਹੂੰ ਬਿਲਕੁਲ।
ਮਤਲਬ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਉਹਨਾਂ ਨੇ ਦੋ ਟੋਟੇ ਕੀਤੇ ਤੇ ਕਾਂਗਰਸ ਉਹਨਾਂ ਨੇ ਪਹਿਲਾਂ ਹੀ ਮਤਲਬ ਕਮਜ਼ੋਰ ਕੀਤੀ ਹੋਈ ਆ, ਆਪਸ ਦੇ ਵਿੱਚ ਲੜਾਏ ਹੋਏ ਨੇ।
ਹੂੰ ਲੜਾਈ ਪਈ ਹੈ।
ਉਹਨਾਂ ਦਾ ਦੇਖੋ ਕੀ ਇੱਕ ਕਾਂਗਰਸ ਪਾਰਟੀ ਨੂੰ ਉਹਨਾਂ ਕੋਲ ਏਜੰਸੀਆਂ ਨੇ ਜਿਹੜੀਆਂ ਉਹਨਾਂ ਨਾਲ ਘੇਰ ਲੈਂਦੇ ਨੇ।
ਹੂੰ
ਫਿਰ ਕੁਛ ਉਹ ਜਿਹੜੀ ਸਟੇਟ ਵਾਲੀ ਮਤਲਬ ਪਾਰਟੀ ਹੁੰਦੀ ਹੈ, ਜਿਹੜੀ ਸਟੇਟ ਦੇ ਵਿੱਚ ਰੂਲ ਕਰਦੀ ਆ, ਉਹਦੇ ਕੋਲੋਂ ਵੀ ਮਤਲਬ ਕਹਿੰਦੇ ਆ ਵੀ ਤੁਸੀਂ ਕਾਂਗਰਸੀਆਂ ਤੇ ਅਟੈਕ ਕਰੋ ਤੇ ਕਾਂਗਰਸੀਆਂ ਤੇ ਪਰਚੇ ਪੁਰਚੇ ਦਿਓ ਭ੍ਰਿਸ਼ਟਾਚਾਰ ਦੇ, ਜੇ ਉਹ।
ਹੂੰ ਹੂੰ
ਇਹ ਜਿਹੜੇ ਭ੍ਰਿਸ਼ਟਾਚਾਰ ਤੇ ਕਾਂਗਰਸੀਆਂ ਤੇ ਪਰਚੇ ਵੀ ਹੋਏ ਨੇ ਨਾ, ਇਹ ਸਾਰੇ ਕੀ ਉੱਪਰੋਂ ਮਤਲਬ ਜੇ ਆਪਾਂ ਕਹੀਏ ਬੀਜੇਪੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਦੇ ਕਹਿਣ ਤੇ ਹੀ ਭਗਵੰਤ ਮਾਨ ਨੇ ਪਰਚੇ ਦਿੱਤੇ ਨੇ।
ਬਿਲਕੁਲ, ਸੈਂਟਰ ਤੋਂ ਆਂਦੀ ਆ।
ਹਾਂ, ਮਤਲਬ ਇਹ ਸਾਰਾ ਕੁਝ ਬਣ ਕੇ ਉੱਥੋਂ ਹੀ ਆਉਂਦਾ ਵੀ ਤੁਸੀਂ ਇਹਨੂੰ ਵੀ, ਇਹਨੂੰ ਵੀ, ਇਹਨੂੰ ਵੀ, ਇਹਨਾਂ ਨੂੰ ਲਪੇਟ ਲਓ ਤਾਂ ਕਿ ਆਉਣ ਵਾਲਾ ਟਾਈਮ ਆ ਜਿਹੜਾ ਬੀਜੇਪੀ ਲਈ ਸੌਖਾ ਹੋ ਜੇ ਪੰਜਾਬ।
ਤੇ ਸੌਖਾ ਹੋ ਜਾਏ। ਹੂੰ ਤੇ ਅੱਜ ਦੀ ਵੀਡੀਓ ਦਾ ਜਿਹੜਾ ਨਿਚੋੜ ਆ, ਉਹ ਮੈਂ ਆ ਦੇਖਿਆ ਕਿ ਵਿਕਰਮ ਸਿੰਘ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਰਾਹਤ ਮਿਲ ਸਕਦੀ ਹੈ,
ਬਿਲਕੁਲ ਮਿਲ ਸਕਦੀ ਹੈ ਜੀ। ਮੈਨੂੰ ਲੱਗਦਾ ਕਿ ਉਹ ਦੀਵਾਲੀ ਆਪਦੇ ਘਰੇ ਆਪਦੇ ਬੱਚਿਆਂ ਦੇ ਵਿੱਚ ਸ਼ਾਇਦ ਮਨਾਉਣਗੇ।
ਮਨਾਉਣਗੇ। ਹੂੰ ਤੇ ਫਿਰ ਅੱਜ ਦਾ ਸੈਸ਼ਨ ਕਰੀਏ ਜੀ ਵਾਈਂਡ ਅਪ, ਲਈਏ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ।